ਗਾਹਾਂ ਦੇਖੀ।
ਦੇਖ ਲਈ। ਉਹ ਤਾਂ ਕੋਈ ਬਸ ਉੱਥੇ ਪਾਣੀ।
ਉੱਥੇ ਜ਼ਿਆਦੇ ਉਹ ਆ, ਉਹ ਖਾਲ ਜੇ ਕਰਕੇ ਉੱਥੋਂ ਕੱਢੀ ਜਾਂਦੇ।
ਉੱਥੇ ਵੀ ਆ ਇਵੇਂ ਹੀ ਆ ਖਾਲ ਦੇ।
ਆਈਆਂ ਖਾਲ ਦੇ ਨਾਲ ਨਾਲ ਹੱਚਣਾ ਜੇ ਖਾਲ ਨਾ ਤੋੜਿਆ ਉਹ।
ਹੂੰ। ਉਧਰ ਬਾਹਲਾ ਡੂੰਘਾ ਗਾ ਪਿਪਲੀਆਂ ਵਾਲੀ ਸਾਈਡ।
ਪਰ ਉੱਧਰ ਨੂੰ ਜਾ ਰਿਹਾ ਹੈ ਨਾ।
ਐਂ ਖਾਲ ਨਾ ਉਧਰ ਨੂੰ ਵੀ ਦੇਖਿਆ ਤਾਂ ਹਜੇ ਐ ਭੱਜ ਕੇ ਆਉਣੇ ਹੁੰਦੇ ਜਦੋਂ ਐ ਲੰਘ ਜਾਂਦਾ ਅਗਲਾ।
ਹੂੰ।
ਉਧਰ ਐ ਆ ਜਮਾ ਦੀਂਦਾ ਥੱਲੋਂ। ਜ਼ਮੀਨ ਜਿਵੇਂ ਐ ਦੀਂਦੀ।
ਇੰਨਾ ਤਾਂ ਪਹਿਲਾਂ ਕਦੇ ਭਰਿਆ ਨਹੀਂ ਹਨਾ ਇਹ।
ਹੂੰ।